ਅਮਰੀਕਾ ਵਿੱਚ ਲਾਪਤਾ ਹੋਣ ਦਾ ਸਮਾਚਾਰ ਪ੍ਰਾਪਤ ਹੋਣ ਤੇ ਲਾਪਤਾ ਮਲਕੀਤ ਡਿੰਪਾ ਦੀ ਪਤਨੀ ਕਰਮਜੀਤ ਕੌਰ ਨੇ ਦੱਸਿਆ ਕਿ ਮੇਰੇ ਪਤੀ ਮਲਕੀਤ ਸਿੰਘ 2022 ਵਿੱਚ ਰੋਜੀ ਰੋਟੀ ਕਮਾਉਣ ਲਈ ਅਮਰੀਕਾ ਗਿਆ ਸੀ ਅਤੇ ਪਿਛਲੇ 10 ਦਿਨ ਤੋਂ ਅਮਰੀਕਾ ਵਿੱਚ ਲਾਪਤਾ ਹੈ। ਸਾਡੇ ਨਾਲ ਲਗਭਗ 8 ਤੋਂ 10 ਦਿਨ ਪਹਿਲਾਂ ਉਹਨਾਂ ਨਾਲ ਗੱਲ ਹੋਈ ਸੀ, ਉਸ ਤੋਂ ਬਾਅਦ ਸਾਡੇ ਨਾਲ ਕੋਈ ਵੀ ਸੰਪਰਕ ਨਹੀਂ ਹੋਇਆ। ਇਸ ਤੋਂ ਇਲਾਵਾ ਸੂਬੇਦਾਰ ਲਖਵਿੰਦਰ ਸਿੰਘ ਨੇ ਕਿਹਾ ਕਿ ਇਸ ਸੰਬੰਧੀ ਅਮਰੀਕਾ ਵਿੱਚ ਗੁੰਮ ਹੋਣ ਦੀ ਲਿਖਤੀ ਰਿਪੋਰਟ ਦੇ ਦਿੱਤੀ ਹੈ ਅਤੇ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਹੈ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਰਿਟਾਇਰਡ ਸੂਬੇਦਾਰ ਲਖਵਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਬੱਲੜਵਾਲ।
ਤੇ ਜੋ ਲੜਕਾ ਇੱਥੋਂ ਦਾ ਤੁਹਾਡੇ ਪਿੰਡ ਦਾ ਅਮਰੀਕਾ ਵਿੱਚ ਗੁੰਮ ਹੋ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ, ਮੇਰੇ ਕਜ਼ਨ ਹੈ।
ਜੀ।
ਤੇ 22 ਤਰੀਕ ਤੋਂ ਲਾਸਟ ਇਹਨਾਂ ਨਾਲ ਗੱਲਬਾਤ ਹੋਈ ਇਹਨਾਂ ਦੀ ਮਿਸਿਜ਼ ਦੀ।
ਜੀ।
ਤੇ ਸਾਨੂੰ ਵੀ ਜੋ ਖਬਰ ਮਿਲੀ ਹੈ, ਮਾਲਕ ਨਾਲ ਗੱਲਬਾਤ ਹੋਈ ਹੈ, ਉੱਥੋਂ ਉਹਨਾਂ ਨੇ ਡਾਲਰ ਲਏ ਆਪਣੇ 4000 ਲੈ ਕੇ ਉਹ ਗੱਡੀ ਲੈਣ ਗਏ ਸੀ ਉਹ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ 'ਚ ਉਹਨਾਂ ਦਾ ਫੋਨ ਬੰਦ ਹੈ, ਕੋਈ ਵੀ ਰਿਪੋਰਟ ਨਹੀਂ ਆ ਰਹੀ, ਕਿਸੇ ਪਾਸੋਂ ਕੋਈ ਕੰਟੈਕਟ ਨਹੀਂ ਹੋ ਰਿਹਾ। ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਜਿੰਨੇ ਵੀ ਉੱਥੇ ਅਮਰੀਕਾ ਬੈਠੇ ਆ ਸਾਰਿਆਂ ਨਾਲ ਗੱਲਬਾਤ ਕਰ ਰਹੇ ਹਾਂ, ਪਰ ਕੋਈ ਵੀ ਅਜੇ ਤੱਕ ਕੁਛ ਹਾਸਲ ਨਹੀਂ ਹੋ ਰਿਹਾ।
ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਜੀ ਹੁਣ ਦੇਖੋ, ਸ਼ਾਇਦ ਤੇ ਮੈਨੂੰ ਲੱਗਦਾ ਜਦੋਂ ਕੋਈ ਲੁਟੇਰੇ ਪੈ ਗਏ ਆ, ਕਿਉਂਕਿ ਪੈਸੇ ਹੀ ਹੱਥ ਵਿੱਚ ਕੋਈ 10-12 ਹਜ਼ਾਰ ਡਾਲਰ ਹੈਗੇ ਸੀ ਉਹਦੇ ਕੋਲ। ਤੇ ਮੈਨੂੰ ਤਾਂ ਇਹੋ ਹੀ ਕਾਰਨ ਲੱਗਦਾ। ਅਜੇ ਤੱਕ ਕੋਈ ਵੀ ਖਬਰ ਨਹੀਂ ਮਿਲੀ। ਪੁਲਿਸ ਕੰਪਲੀਟ ਵੀ ਹੋਈ ਹੈ, ਪੁਲਿਸ ਨੇ ਵੀ ਇਸ਼ਤਿਹਾਰ ਕੱਢਿਆ, ਸ਼ਾਇਦ ਤੁਹਾਨੂੰ ਪਤਾ ਲੱਗ ਗਿਆ ਹੋਵੇ। ਉਹਨਾਂ ਪੂਰਾ ਉੱਤੇ ਬਾਇਓਡਾਟਾ ਦਿੱਤਾ ਹੋਇਆ। ਅਜੇ ਤੱਕ ਕੁਛ ਹਾਸਲ ਨਹੀਂ ਹੋਇਆ।
ਇੱਥੇ ਵੀ ਕੋਈ ਸ਼ਿਕਾਇਤ ਦਰਜ ਕਰਵਾਈ ਤੁਸੀਂ?
ਅਜੇ ਤੱਕ ਨਹੀਂ ਆਈ ਫਿਲਹਾਲ। ਹੁਣ ਅਸੀਂ ਸੋਚਦੇ ਹਾਂ ਵੀ ਚਲੋ ਕਰਦੇ ਕੁਛ ਨਾ ਕੁਛ।
ਚਲੋ, ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਨੂੰ ਸਾਡੇ ਕਜ਼ਨ ਦਾ ਪਤਾ ਲੱਗਣਾ ਚਾਹੀਦਾ ਵੀ ਪਰਿਵਾਰ ਦੇਖ ਰਿਹਾ, ਬਹੁਤ ਕੰਡੀਸ਼ਨ ਬੜਾ ਖਰਾਬ ਹੈ। ਬੜੇ ਤਰਲੇ ਨਾਲ ਭੇਜਿਆ ਸੀ ਬਾਹਰ ਕਰਜ਼ਾ ਚੁੱਕ ਕੇ, ਤੇ ਅੱਜ 9 ਦਿਨ ਹੋ ਗਏ, ਅਜੇ ਤੱਕ ਕੋਈ ਵੀ ਖਬਰ ਨਹੀਂ ਮਿਲੀ।
ਜੀ। ਕੀ ਨਾਮ ਹੈ ਜੀ?
ਕਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਬੱਲੜਵਾਲ ਤੋਂ, ਪੁਰਾਣਾ ਬੱਲੜਵਾਲ।
ਤੇ ਕੀ ਵਾਕਿਆ ਹੋਇਆ ਤੁਹਾਡੇ ਨਾਲ?
ਮੇਰੇ ਹਸਬੈਂਡ ਅਮਰੀਕਾ ਰਹਿੰਦੇ ਸੀ 2 ਸਾਲ ਤੋਂ।
ਜੀ।
ਉਹਨਾਂ ਨੇ ਮੈਨੂੰ ਬੁੱਧਵਾਰ 22 ਤਰੀਕ ਗੱਲ, ਮੇਰੀ ਲਾਸਟ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਇਹ ਬੋਲਿਆ ਕਿ ਮੇਰੇ ਮਾਲਕ ਨੇ ਮੈਨੂੰ ਪੈਸੇ ਦਿੱਤੇ ਨੇ ਤੇ ਮੈਂ ਗੱਡੀ ਲੈਣ ਜਾਣਾ ਹੈ।
ਜੀ। ਜੀ।
ਉਸ ਤੋਂ ਬਾਅਦ ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ, ਨਾ ਕੋਈ ਮੈਸੇਜ ਆਇਆ ਮੈਨੂੰ।
ਤੇ ਪਹਿਲੇ ਜਿਹੜੀ ਗੱਲਬਾਤ ਹੋਈ, ਕਿੰਨੇ ਦਿਨ ਬਾਅਦ ਉਹ ਫੋਨ ਕਰਦੇ ਸੀਗੇ?
ਡੇਲੀ ਫੋਨ ਕਰਦੇ ਸੀ ਮੈਨੂੰ, 2-2, 2.5-2.5 ਘੰਟੇ ਡੇਲੀ ਫੋਨ ਆਉਂਦਾ ਸੀ ਮੈਨੂੰ ਉਹਨਾਂ ਦਾ।
ਤੇ ਤੁਹਾਨੂੰ ਕੀ ਲੱਗਦਾ ਕਿ ਕੀ ਕਾਰਨ ਹੋ ਸਕਦਾ ਉਹਨਾਂ ਤੋਂ ਗੁੰਮ ਹੋਣ ਦਾ? ਤੇ ਕੀ ਉੱਥੇ ਮਾਲਕਾਂ ਨੇ ਜਿਹਨਾਂ ਕੋਲ ਕੰਮ ਕਰਦਾ ਸੀਗਾ, ਉਹਨਾਂ ਕੋਈ ਕਾਰਵਾਈ ਕੀਤੀ ਹੈ?
ਹਾਂਜੀ, ਕੀਤੀ ਉਹਨਾਂ ਨੇ।
ਜੀ।
ਪੁਲਿਸ ਕੰਪਲੇਂਟ ਕਰਵਾਈ ਉਹਨਾਂ ਨੇ, ਉਹ ਆਪਣੀ ਕਾਰਵਾਈ ਕਰ ਰਹੇ ਨੇ।
ਤੇ ਕਿੰਨੇ ਦਿਨ ਹੋ ਗਏ ਨੇ ਉਹਨਾਂ ਨੂੰ?
ਉਹਨਾਂ ਨੂੰ ਅੱਜ ਨੌਵਾਂ ਦਿਨ ਹੈ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਕਿ ਸਾਨੂੰ ਜਲਦ ਤੋਂ ਜਲਦ ਪਤਾ ਲੱਗਣਾ ਚਾਹੀਦਾ ਕਿ ਉਹ ਹੈ ਕਿੱਥੇ।